ਸੋ ਅੱਜ ਪਿੰਡ ਸਹੇੜੀ ਵਿੱਚ ਸਾਡੇ ਸਤਿਕਾਰਯੋਗ ਅੰਕਲ ਜੀ ਸਰਦਾਰ ਹਰਨੇਕ ਸਿੰਘ ਜੀ ਸਹੇੜੀ, ਜਿਨ੍ਹਾਂ ਦੇ ਕਿ ਧਰਮ ਪਤਨੀ ਬੀਬੀ ਮਾਤਾ ਰਣਜੀਤ ਕੌਰ ਜੀ, ਜਿਹੜੇ ਪਿਛਲੇ ਦਿਨੀ ਕੈਨੇਡਾ ਦੀ ਧਰਤੀ 'ਚ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਸਾਡਾ ਵੀਰ ਜਤਿੰਦਰ ਸਿੰਘ ਜੀ ਸਹੇੜੀ ਤੇ ਸਾਡਾ ਪਾਲੀ ਵੀਰ, ਉਹਨਾਂ ਦੇ ਵੱਲੋਂ ਇੱਕ ਸਾਂਝਾ ਜਿਹੜਾ ਉਪਰਾਲਾ ਕੀਤਾ ਗਿਆ, ਕਿਉਂਕਿ ਆਪਾਂ ਦੇਖ ਕੈਂਸਰ ਹੈ ਬੜਾ ਤੇਜ਼ੀ ਦੇ ਨਾਲ ਫੈਲ ਰਿਹਾ। ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਉਹਨਾਂ ਦੇ ਟੈਸਟ ਕਰਾਉਣ ਲਈ, ਮੈਮੋਗ੍ਰਾਫੀ ਦੇ ਲਈ ਇਹਨਾਂ ਨੇ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ। ਇੱਥੇ ਵਰਲਡ ਕੈਂਸਰ ਕੇਅਰ ਦੀ ਜਿਹੜੀ ਟੀਮ ਆਈ ਹੈ, ਉਹ ਵੱਖ-ਵੱਖ ਜਿਹੜੇ ਆਪਣੇ ਇੱਥੇ ਆਪਣੇ ਹਲਕੇ ਦੇ ਲੋਕ ਨੇ, ਉਹ ਇੱਥੇ ਸੇਵਾਵਾਂ ਜਿਹੜੀਆਂ ਉਹਨਾਂ ਵਰਲਡ ਕੈਂਸਰ ਕੇਅਰ ਵੱਲੋਂ ਦਿੱਤੀਆਂ ਜਾ ਰਹੀਆਂ, ਮੈਮੋਗ੍ਰਾਫੀ ਤੇ ਹੋਰ ਜਿੰਨੇ ਵੀ ਟੈਸਟ ਹੈ ਉਹ ਇੱਥੇ ਕਰਵਾਏ ਜਾ ਰਹੇ ਆ। ਸੋ ਮੈਂ ਜਿਵੇਂ ਬਾਈ ਜਤਿੰਦਰ ਜੀ ਦੱਸ ਰਹੇ ਨੇ ਕਿ 400 ਦੇ ਕਰੀਬ ਜਿਹੜਾ ਪੇਸ਼ੈਂਟ ਹੈ ਇੱਥੇ ਆ ਚੁੱਕਿਆ ਤੇ ਇਸ ਕੈਂਪ ਦਾ ਜਿਹੜਾ ਫਾਇਦਾ ਲੈ ਚੁੱਕਿਆ।
400 ਪੇਸ਼ੈਂਟ ਆ ਗਿਆ ਜੀ, 400।
ਤੇ ਇਸ ਨਗਰ ਤੋਂ ਸਾਡੇ ਚੇਅਰਮੈਨ ਸਾਹਿਬ ਸਿਕੰਦਰ ਸਹੇੜੀ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਤੇ ਸਾਨੂੰ ਉਮੀਦ ਹੈ ਕਿ ਸਾਡੇ NRI ਭਰਾਵਾਂ ਦੀ ਮਦਦ ਦੇ ਨਾਲ ਇਦਾਂ ਦੇ ਜਿਹੜੇ ਜਾਗਰੂਕਤਾ ਵਾਲੇ ਕੈਂਪ ਹੈ, ਸਿਹਤ ਪੱਖੀ ਜਾਗਰੂਕਤਾ ਕੈਂਪ ਹੈ, ਹੋਰ ਵੀ ਲੱਗਣਗੇ ਤੇ ਆਪਣਾ ਪੰਜਾਬ ਹੈ ਜਿਹੜਾ ਇਸ ਭੈੜੀ ਜਿਹੜੀ ਬਿਮਾਰੀ ਹੈ ਉਸ ਤੋਂ ਸੁਚੇਤ ਹੋਏਗਾ ਤੇ ਆਪਣਾ ਸਮੇਂ ਸਿਰ ਜਿਹੜਾ ਇਲਾਜ ਕਰਾਉਣ ਦੀ ਜਿਹੜੀ ਆਪਾਂ ਨੂੰ ਸੁਵਿਧਾ ਮਿਲ ਸਕੇਗੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਵਰਲਡ ਕੈਂਸਰ ਕੇਅਰ ਅੱਜ ਪਹੁੰਚੀ ਆ ਪਿੰਡ ਸਹੇੜੀ, ਜ਼ਿਲ੍ਹਾ ਰੋਪੜ ਦੇ ਵਿੱਚ, ਔਰ ਤੁਸੀਂ ਦੇਖ ਸਕਦੇ ਹੋ ਪੂਰੇ ਪ੍ਰਬੰਧਾਂ ਦੇ ਨਾਲ ਜਿਹੜੀ ਇਹ ਸੁਸਾਇਟੀ ਹਰ ਰੋਜ਼ ਅਲੱਗ-ਅਲੱਗ ਪਿੰਡਾਂ 'ਚ ਪਹੁੰਚਦੀ ਆ। ਕਿਹੜੀ-ਕਿਹੜੀ ਸਹੂਲਤ ਲੈ ਕੇ ਆਉਂਦੀ ਹੈ ਵਰਲਡ ਕੈਂਸਰ ਕੇਅਰ, ਕਿਹੜੇ-ਕਿਹੜੇ ਪ੍ਰਬੰਧ ਹੁੰਦੇ ਆ ਕੈਂਪ ਦੇ ਵਿੱਚ, ਕਿਵੇਂ ਟੀਮ ਕੰਮ ਕਰਦੀ ਹੈ, ਕਿਵੇਂ ਵਰਲਡ ਕੈਂਸਰ ਕੇਅਰ ਦੀ ਮੁਹਿੰਮ ਅੱਗੇ ਵਧਦੀ, ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਰਜਿਸਟ੍ਰੇਸ਼ਨ ਕਾਊਂਟਰ ਉੱਤੇ ਕੰਮ ਕੀਤਾ ਜਾ ਰਿਹਾ, ਲੋਕਾਂ ਦੇ ਨਾਂ ਲਿਖੇ ਜਾ ਰਹੇ ਆ, ਉਹਨਾਂ ਦੇ ਜਿਹੜੇ ਆ ਚੈੱਕਅਪ ਕੀਤੇ ਜਾ ਰਹੇ ਆ, ਸ਼ੂਗਰ ਚੈੱਕ ਕੀਤਾ ਜਾ ਰਿਹਾ, ਬੀਪੀ ਚੈੱਕ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਡਿਟੇਲ ਵੀ ਸਾਰੀ ਜਿਹੜੀ ਨੋਟ ਕੀਤੀ ਜਾ ਰਹੀ ਆ ਤਾਂ ਕਿ ਫਾਲੋਅਪ ਕਰਨ ਦੇ ਵਿੱਚ ਕੋਈ ਦਿੱਕਤ ਨਾ ਆ ਸਕੇ। ਤੁਸੀਂ ਦੇਖ ਸਕਦੇ ਹੋ ਲਿਟਰੇਚਰ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਇੱਕ ਪਰਚੀ ਜਿਹੜੀ ਹੈ ਕੱਟ ਕੇ ਦੇ ਰਹੇ ਆ। ਪ੍ਰੋਪਰ ਪ੍ਰਿੰਟ ਪਰਚੀ ਹੁੰਦੀ ਹੈ ਸਾਡੇ ਕੋਲ, 'ਚ ਸ਼ੂਗਰ ਵੀ ਲਿਖਿਆ, ਬੀਪੀ ਵੀ ਲਿਖਿਆ, ਪ੍ਰੋਪਰ ਨਾਂ, ਪਤਾ, ਐਡਰੈਸ ਸਾਰਾ ਕੁਝ ਦੇ ਰਹੇ ਆ ਔਰ ਸਾਰਾ ਸਾਰਾ ਡਾਟਾ ਜਿਹੜਾ ਉਹ ਕੰਪਿਊਟਰ 'ਚ ਫੀਡ ਹੋ ਰਿਹਾ। ਔਰਤਾਂ ਵਾਸਤੇ ਅਲੱਗ ਜਿਹੜੀ ਹੁੰਦੀ ਹੈ ਔਰ ਆਦਮੀਆਂ ਦਾ ਜਿਹੜਾ ਕਾਊਂਟਰ ਹੈ ਉਹਦੀ ਜਿਹੜੀ ਅਲੱਗ ਹੁੰਦੀ ਹੈ। ਕੱਲੀ ਇੱਥੇ ਰਜਿਸਟ੍ਰੇਸ਼ਨ ਨਹੀਂ ਹੋ ਰਹੀ, ਨਾਲ ਦੀ ਨਾਲ ਉਹਨਾਂ ਨੂੰ ਲਿਟਰੇਚਰ ਵੀ ਦੇ ਰਹੇ ਆ। ਜਿਵੇਂ ਦੀ ਪ੍ਰੋਬਲਮ ਹੈ ਉਵੇਂ ਦਾ ਲਿਟਰੇਚਰ ਦੇ ਰਹੇ ਆ। ਬੰਦਿਆਂ ਵਾਸਤੇ ਜਿਹੜੇ ਲੀਫਲੇਟ ਅਲੱਗ ਹੁੰਦੇ ਆ, ਔਰਤਾਂ ਵਾਸਤੇ ਜਿਹੜੇ ਲੀਫਲੇਟ ਅਲੱਗ ਹੁੰਦੇ ਆ, ਤਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ। ਇਹ ਜਿਹੜਾ ਇੱਕ ਪਰਚਾ ਹੈ, ਇਹ ਕਿਸੇ ਦੀ ਜਾਨ ਬਚਾ ਸਕਦਾ ਹੈ। ਸੋ ਇਹ ਪਰਚੇ ਜਿਹੜੇ ਆ ਇਕੱਲੇ ਇਕੱਲੇ ਨੂੰ ਦਿੱਤੇ ਜਾ ਰਹੇ ਆ ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੀਏ। ਇਸ ਤੋਂ ਬਾਅਦ ਜਿਹੜਾ ਪੇਸ਼ੈਂਟ ਹੈ ਉਹ ਡਾਕਟਰ ਕੋਲੇ ਮੂਵ ਕਰਦਾ ਹੈ। ਡਾਕਟਰ ਉਹਨਾਂ ਨੂੰ ਕਈ ਤਰ੍ਹਾਂ ਦੇ ਸਵਾਲ ਪੁੱਛਦਾ ਹੈ ਜਿਹੜੇ ਕੈਂਸਰ ਨਾਲ ਕੋਰਿਲੇਟ ਹੁੰਦੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਅਸੈਸ ਕਰਨ ਦੀ ਵੀ ਕੈਂਸਰ ਦਾ ਕੋਈ ਸਿੰਪਟਮ ਆਇਆ ਤੇ ਨਾਲ ਦੀ ਨਾਲ ਉਹਦੀ ਟੈਸਟਿੰਗ ਜਿਹੜੀ ਹੈ ਕੀਤੀ ਜਾਵੇ। ਡਾਕਟਰਾਂ ਦੇ ਜਿਹੜੇ ਕੈਬਿਨ ਹੈ ਅਲੱਗ-ਅਲੱਗ ਬਣੇ ਹੁੰਦੇ ਆ, ਤੁਸੀਂ ਦੇਖ ਸਕਦੇ ਹੋ ਡਾਕਟਰਾਂ ਦੇ ਕੈਬਿਨ ਹੈਗੇ ਆ, ਉਹਨਾਂ 'ਚ ਡਾਕਟਰ ਸਾਹਿਬ ਬੈਠੇ ਹੋਏ ਆ।
1 ਟੂ 1 ਜਿਹੜੀ ਹੈ ਉਹ ਕੁਐਸਚਨਿੰਗ ਪੁੱਛੀ ਜਾ ਰਹੀ ਹੈ, ਮਰੀਜ਼ਾਂ ਦੇ ਸਿੰਪਟਮ ਜਿਹੜੇ ਆ ਉਹ ਨੋਟ ਕੀਤੇ ਜਾ ਰਹੇ ਆ ਔਰ ਤਾਂ ਕਿ ਆਪਾਂ ਸਿੰਪਟਮ ਫੜ ਕੇ ਅਗਲੀ ਟੈਸਟਿੰਗ ਵਾਸਤੇ ਜਿਹੜਾ ਭੇਜ ਸਕੀਏ। ਤੁਸੀਂ ਦੇਖ ਸਕਦੇ ਹੋ ਔਰਤਾਂ ਦੇ ਅਲੱਗ ਨੇ, ਬੰਦਿਆਂ ਦੇ ਅਲੱਗ ਹੈਗੇ ਆ। ਸੋ ਹਰ ਕੈਬਿਨ ਦੇ ਵਿੱਚ ਇੱਕ ਡੈਡੀਕੇਟਡ ਸਟਾਫ ਜਿਹੜਾ ਹੁੰਦਾ ਹੈ, ਉਹ ਕੋਸ਼ਿਸ਼ ਕਰਦਾ ਕਿ ਅਸੀਂ ਸਿੰਪਟਮ ਨੂੰ ਕੋਰਿਲੇਟ ਕਰਕੇ ਅੱਗੇ ਜਿਹੜਾ ਇਨਵੈਸਟੀਗੇਸ਼ਨ ਵਾਸਤੇ ਭੇਜਿਆ ਜਾਵੇ। ਤੁਸੀਂ ਦੇਖ ਸਕਦੇ ਹੋ ਬੱਸਾਂ ਜਿਹੜੀਆਂ ਮੋਬਾਈਲ ਲੱਗੀਆਂ ਹੋਈਆਂ, ਇਹ ਸਾਡਾ ਤੀਜਾ ਫੇਸ ਹੈ। ਇਹਨਾਂ ਬੱਸਾਂ ਦੇ ਵਿੱਚ ਅਲੱਗ-ਅਲੱਗ ਟੈਸਟਿੰਗ ਹੈ, ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟਿੰਗ ਹੈ, ਉਹ ਵੈਨ ਲੱਗੀ ਹੋਈ ਹੈ। ਇਹਦੇ 'ਚ ਲੈਬੋਰਟਰੀ ਵੈਨ ਹੈ, ਇਹਦੇ 'ਚ ਬੰਦਿਆਂ ਦੇ ਗਦੂਦਾਂ ਦੀ ਜਾਂਚ ਉਹ ਕੀਤੀ ਜਾ ਰਹੀ ਹੈ, ਔਰਤਾਂ ਦੇ ਬੱਚੇਦਾਨੀ ਦੀ ਜਾਂਚ ਕੀਤੀ ਜਾ ਰਹੀ ਹੈ, ਬਲੱਡ ਦੀ ਜਾਂਚ ਕੀਤੀ ਜਾ ਰਹੀ ਹੈ, ਮੂੰਹ ਤੇ ਗਲੇ ਦੀ ਜਿਹੜੀ ਜਾਂਚ ਹੈ ਉਹ ਕਰ ਰਹੇ ਹਾਂ ਅਸੀਂ, ਉਹ ਇਸ ਤੋਂ ਇਲਾਵਾ ਹੱਡੀਆਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਇੱਕ ਬੜਾ ਜਿਹੜਾ ਵੱਡਾ ਕੈਂਪ ਹੈ, ਜੋ ਇੱਕ ਵੱਡੇ ਹਸਪਤਾਲ ਸਹੂਲਤਾਂ ਹੁੰਦੀਆਂ, ਉਹ ਸਾਰੀ ਵਰਲਡ ਕੈਂਸਰ ਕੇਅਰ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਲੈ ਕੇ ਚੱਲਦੇ ਹਾਂ ਮੋਬਾਈਲ ਬੱਸਾਂ ਦੇ ਅੰਦਰ ਕਿਵੇਂ ਦੀ ਜਿਹੜੀ ਸਹੂਲਤ ਹੈ ਵਰਲਡ ਕੈਂਸਰ ਦੇ ਰਹੀ ਹੈ। ਆਪਾਂ ਸ਼ੁਰੂ ਕਰਾਂਗੇ 4 ਨੰਬਰ ਵੈਨ ਤੋਂ। ਤੁਸੀਂ ਦੇਖ ਸਕਦੇ ਹੋ ਕਿ ਬੋਨ ਡੈਂਸਿਟੀ ਦੀ ਵੈਨ ਹੈਗੀ ਆ, ਇਹਦੇ ਵਿੱਚ ਔਰਤਾਂ ਦੇ ਹੱਡੀਆਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਔਰਤਾਂ ਤੇ ਮਰਦਾਂ ਦੋਨਾਂ ਦੀ। ਇੱਕ ਛੋਟੀ ਜਿਹੀ ਨੈਨੋ ਟੈਕਨੋਲੋਜੀ ਮਸ਼ੀਨ ਹੁੰਦੀ ਹੈ, ਉਹਦੇ ਅੰਦਰ ਪੈਰ ਰੱਖ ਕੇ ਆਪਾਂ ਉਹਦੀ ਜਿਹੜੀ ਹੈ ਬੋਨ ਮਿਨਰਲ ਡੈਂਸਿਟੀ ਜਿਹੜੀ ਹੈ ਉਹਨੂੰ ਕੈਲਕੂਲੇਟ ਕਰਦੇ ਹਾਂ ਕਿ ਉਹਦੀਆਂ ਹੱਡੀਆਂ ਕਿੰਨੀਆਂ ਮਜ਼ਬੂਤ ਹੈਗੀਆਂ, ਉਹਦਾ ਜਿਹੜਾ ਲਾਈਫ ਸਟਾਈਲ ਹੈ ਉਹ ਕਿੱਦਾਂ ਦਾ ਹੈਗਾ। ਸੋ ਇਹ ਬੜੀ ਵਧੀਆ ਤਕਨੀਕ ਹੈ ਔਰ ਇਹਦੇ ਵਿੱਚ ਜਿਹੜਾ ਹੈ ਬੜੀ ਜਲਦੀ ਜਿਹੜਾ ਰਿਜ਼ਲਟ ਸਾਨੂੰ ਮਿਲ ਜਾਂਦਾ ਹੈ ਔਰ ਅਸੀਂ ਰਿਜ਼ਲਟ ਤੋਂ ਬਾਅਦ ਕੋਸ਼ਿਸ਼ ਕਰਦੇ ਹਾਂ ਕਿ ਪੇਸ਼ੈਂਟ ਨੂੰ ਦੱਸੀਏ। ਜਿਵੇਂ ਤੁਸੀਂ ਦੇਖ ਸਕਦੇ ਹਾਂ ਕਿ ਇਹਨਾਂ ਮਾਤਾ ਜੀ ਦੀ ਜਿਹੜੀ ਬੋਨ ਡੈਂਸਿਟੀ ਹੈ ਘੱਟ ਹੈਗੀ ਹੈ, ਇਹਨਾਂ ਨੂੰ ਕੈਲਸ਼ੀਅਮ ਖਾਣ ਦੀ ਲੋੜ ਹੈਗੀ ਹੈ, ਇਹਨਾਂ ਨੂੰ ਡਾਈਟ ਸੁਧਾਰਨ ਦੀ ਲੋੜ ਹੈਗੀ ਹੈ। ਸੋ ਇਹ ਜਿਹੜਾ ਟੈਸਟ ਹੈ ਔਨ the spot ਜਿਹੜਾ ਅਸੀਂ ਰਿਪੋਰਟ ਕਰਦੇ ਹਾਂ। ਔਰ ਇਹਦੇ ਨਾਲ ਜਿਹੜੀ ਦੂਸਰੀ ਵੈਨ ਹੈ ਉਹਦੇ ਵਿੱਚ ਮੂੰਹ ਤੇ ਗਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਸੋ ਮੂੰਹ ਤੇ ਗਲੇ ਦੀ ਜਾਂਚ ਵਾਸਤੇ ਜਿਹੜਾ ਹੈ, ਮੂੰਹ ਤੇ ਗਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਕੈਮਰੇ ਦੇ ਨਾਲ ਚੈੱਕ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਨਾਨ ਹੀਲਿੰਗ ਅਲਸਰ ਹੈ, ਕੋਈ ਪੈਚਸ ਹੈ, ਕੋਈ ਇਹਦਾ ਜ਼ਖਮ ਬਣਿਆ, ਕੋਈ ਲੀਜਨ ਬਣਿਆ, ਉਹਨੂੰ ਡਿਫਾਈਨ ਕੀਤਾ ਜਾਵੇ, ਉਹਨੂੰ ਦੇਖਿਆ ਜਾਵੇ ਤਾਂ ਕਿ ਉਹਨੂੰ ਜਿਹੜਾ ਹੈ ਅਸੀਂ ਫਾਈਂਡ ਕਰ ਸਕੀਏ। ਤੁਸੀਂ ਦੇਖ ਸਕਦੇ ਹੋ ਕਿ ਕੈਮਰੇ ਦੇ ਨਾਲ ਜਿਹੜੀ ਹੈ ਡਾਕਟਰ ਸਾਹਿਬ ਐਗਜ਼ਾਮਿਨ ਕਰ ਰਹੇ ਆ। ਸੋ ਇਹ ਜਿਹੜੀ ਟੈਕਨੀਕ ਹੈ, ਇਹਦੇ ਨਾਲ ਅਸੀਂ ਪ੍ਰੀ ਕੈਂਸਰ ਜਿਹੜੇ ਕੇਸ ਹੁੰਦੇ ਆ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਿਹੜੀ ਨੈਕਸਟ ਵੈਨ ਸਾਡੇ ਕੋਲ ਹੈਗੀ ਹੈ, ਇਹ ਹੈਗੀ ਹੈ ਬਲੱਡ ਟੈਸਟਿੰਗ ਦੀ ਵੈਨ। ਉਹਦੇ ਦੇ ਅੰਦਰ ਜਿਹੜੀ ਹੈ ਟੈਸਟਿੰਗ ਜਿਹੜੀ ਅੰਦਰ ਚੱਲ ਰਹੀ ਹੈ, ਇਹਦੇ ਵਿੱਚ ਜਿਹੜੀ ਟੈਸਟਿੰਗ ਹੈ ਸ਼ਾਇਦ ਲੇਡੀਜ਼ ਦੀ ਟੈਸਟਿੰਗ ਹੈ, ਤੁਹਾਨੂੰ ਦੁਬਾਰਾ ਦਿਖਾਵਾਂਗੇ। ਜਿਹੜੀ ਅਖੀਰ ਸਾਡੇ ਕੋਲ ਵੈਨ ਹੈਗੀ ਹੈ, ਇਹਦੇ ਵਿੱਚ ਮੈਮੋਗ੍ਰਾਫੀ ਟੈਸਟਿੰਗ ਤੁਸੀਂ ਦੇਖ ਸਕਦੇ ਹੋ ਕਿ ਮੈਮੋਗ੍ਰਾਫੀ ਦੀ ਜਿਹੜੀ ਬੱਸ ਹੈ ਉਹ ਹੈਗੀ ਹੈ, ਇਹ ਬੜੀ ਮਹਿੰਗੀ ਬੱਸ ਹੈ, ਇਹਦੇ ਅੰਦਰ ਮਸ਼ੀਨ ਲੱਗੀ ਹੋਈ ਹੈ ਔਰਤਾਂ ਦੀ ਛਾਤੀ ਦੀ ਕੈਂਸਰ ਨੂੰ ਜਾਂਚ ਕਰਨ ਵਾਸਤੇ। ਸੋ ਲੈ ਕੇ ਚੱਲਦੇ ਹਾਂ ਵੀ ਕਿਵੇਂ ਦੇ ਜਿਹੜੇ ਪ੍ਰਬੰਧ ਅਸੀਂ ਲੈ ਕੇ ਆਉਂਦੇ ਹਾਂ।
ਮੈਮੋਗ੍ਰਾਫੀ ਵੈਨ ਹੈ, ਇਹਦੇ ਵਿੱਚ ਅਸੀਂ ਜਿਹੜੀ ਟੈਸਟਿੰਗ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਡਿਫਾਈਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਔਰਤ ਦੀ ਛਾਤੀ ਜਿਹੜੀ ਹੈ, ਉਹਦੇ ਅੰਦਰ ਕੋਈ ਗੰਢ ਗਿਲਟੀ ਤਾਂ ਨਹੀਂ ਹੈਗੀ, ਕਿਸੇ ਕਿਸਮ ਦਾ ਕੋਈ ਲੱਛਣ ਤਾਂ ਨਹੀਂ ਹੈਗਾ, ਉਹਨੂੰ ਅਸੀਂ ਜਿਹੜਾ ਕੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਗਲਾ ਕੈਬਿਨ ਜਿਹੜਾ ਰਿਪੋਰਟਿੰਗ ਟੈਸਟਿੰਗ ਦਾ ਹੁੰਦਾ ਹੈ ਔਰ ਇਸ ਪੋਰਸ਼ਨ ਦੀ ਜਿਹੜੀ ਰਿਪੋਰਟਿੰਗ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਐਕਸਰੇ ਫਿਲਮ ਸਾਡੇ ਕੋਲ ਹੁਣੇ ਚੱਲ ਆਈ ਹੈ ਔਰ ਇਹਦੇ ਵਿੱਚ ਬਹੁਤ ਵੱਡਾ ਇੱਕ ਲੇਡੀਜ਼ ਦੀ ਛਾਤੀ ਦੇ ਵਿੱਚ ਲੰਪ ਵੀ ਹੈਗਾ। ਇਹ ਚੀਜ਼ਾਂ ਜਿਹੜੀਆਂ ਵਰਲਡ ਕੈਂਸਰ ਕੇਅਰ ਡਿਫਾਈਨ ਕਰਦੀ ਹੈ, ਇਹ ਚੀਜ਼ ਨੂੰ ਅਸੀਂ ਹਾਈਲਾਈਟ ਕਰਕੇ ਪੇਸ਼ੈਂਟ ਦੀ ਪ੍ਰੋਬਲਮ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਟੈਸਟਿੰਗ ਜਿਹੜੀ ਆ ਹਰ ਔਰਤ ਦੀ 50 ਸਾਲ ਦੀ ਉਮਰ ਤੋਂ ਬਾਅਦ ਹੋਣੀ ਚਾਹੀਦੀ ਹੈ। ਬੜਾ ਮਹਿੰਗਾ ਟੈਸਟ ਹੈ, ਲੇਕਿਨ ਕਿਉਂਕਿ ਸਹੂਲਤਾਂ ਨਹੀਂ ਹੈ ਔਰ ਸਹੂਲਤਾਂ ਨਹੀਂ ਹੈਗੀਆਂ ਔਰ ਸਾਡੇ ਕੋਲ ਫੰਡਸ ਦੀ ਕਮੀ ਹੋਣ ਕਰਕੇ ਲੋਕ ਜਿਹੜਾ ਨਹੀਂ ਕਰਵਾ ਪਾਉਂਦੇ। ਸੋ ਦੇਖ ਸਕਦੇ ਹੋ ਕਿ ਮੈਮੋਗ੍ਰਾਫੀ ਟੈਸਟ ਜਿਹੜਾ ਚੱਲ ਰਿਹਾ, ਬੜਾ ਮਹਿੰਗਾ ਟੈਸਟ ਹੈ। ਹਰ ਰੋਜ਼ 40 ਤੋਂ 50 ਔਰਤਾਂ ਟੈਸਟ ਅਸੀਂ ਕਰ ਦਿੰਦੇ ਹਾਂ। ਮਕਸਦ ਇਹੀ ਹੁੰਦਾ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਰੋਕਿਆ ਜਾਵੇ। ਸੋ ਇਹ ਕੁੱਲ ਮਿਲਾ ਕੇ ਇੱਕ ਚੱਲਦਾ ਫਿਰਦਾ ਹਸਪਤਾਲ ਜਿਹੜੀ ਹੈ ਵਰਲਡ ਕੈਂਸਰ ਕੇਅਰ ਉਹ ਲੈ ਕੇ ਆਉਂਦੀ ਹੈ। ਸੋ ਅੱਜ ਪਿੰਡ ਸਹੇੜੀ 'ਚ ਪਹੁੰਚੇ ਹਾਂ ਹਰਜੀਤ ਸਿੰਘ ਰਾਏ ਜੀ ਦੇ ਸਹਿਯੋਗ ਦੇ ਨਾਲ। ਤੁਹਾਡੇ ਪਿੰਡਾਂ 'ਚ ਵੀ ਪਹੁੰਚ ਸਕਦੇ ਹਾਂ। ਤੁਸੀਂ ਵੀ ਚਾਹੁੰਦੇ ਹੋ ਆਪਣੇ ਪਿੰਡਾਂ 'ਚ ਕੈਂਪ ਲਾਉਣੇ ਤਾਂ ਸਾਡੇ ਨਾਲ ਜ਼ਰੂਰ ਜਿਹੜਾ ਰਾਬਤਾ ਕਾਇਮ ਕਰੋ। ਧੰਨਵਾਦ।
ਜਿੰਨੇ ਵੀ ਸਾਡੇ ਇੱਕ ਛੋਟੇ ਜਿਹੇ ਨਿਮੰਤਰਣ ਤੇ ਜਿੰਨੇ ਵੀ ਸਾਡੇ ਵੀਰ, ਚਾਹੇ ਸਾਡੇ ਆਪ ਦੇ ਵਲੰਟੀਅਰ ਹੈ, ਅਸੀਂ ਉਹ ਪ੍ਰਦੇਸਾਂ ਦੀ ਧਰਤੀ ਤੋਂ ਤੁਰ ਕੇ ਆਏ ਹਾਂ ਜਿੱਥੋਂ ਆਪ ਦੀ ਨੀਂਹ ਲੱਗੀ ਸੀ। ਆਮ ਆਦਮੀ ਪਾਰਟੀ ਦੇ ਨਾਲ ਸਾਡੇ ਵਲੰਟੀਅਰ ਜੁੜੇ, ਸਾਡੇ ਪਿੰਡ ਤੋਂ ਵੀ ਸਾਡੇ ਚੇਅਰਮੈਨ ਸਾਹਿਬ, ਨਾਲ ਸਾਡਾ ਵੀਰ ਦਵਿੰਦਰ ਬੱਲਾਂ ਤੋਂ, ਜਿੰਨੇ ਵੀ ਵੀਰ ਸਾਡੇ ਪਤਵੰਤੇ ਸੱਜਣ ਸਾਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਆ, ਜਿਹੜਾ ਕਿ ਅਸੀਂ ਆਪਣੀ ਮਾਂ ਪਰਮਜੀਤ ਕੌਰ ਰਾਏ ਦੀ ਯਾਦ ਦੇ ਵਿੱਚ ਜਿਹੜਾ ਕੈਂਸਰ ਦਾ ਵਰਲਡ ਕੇਅਰ ਕੈਂਸਰ ਧਾਲੀਵਾਲ ਸਾਹਿਬ ਉਹਨਾਂ ਦੀ ਟੀਮ ਲੈ ਕੇ ਪਹੁੰਚੇ ਆ। ਤੁਸੀਂ ਸਾਨੂੰ ਕੀਤੇ ਉਪਰਾਲੇ ਦੇ ਨਾਲ ਸਾਡਾ ਮਾਣ ਵਧਾਇਆ, ਤੁਸੀਂ ਸਾਡੇ ਵਿਚਕਾਰ ਆਏ ਹੋ। ਅਸੀਂ ਵਾਅਦਾ ਕਰਦੇ NRI ਹੋਣ ਦੇ ਨਾਤੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਫੁੱਲਤ ਕਰਾਂਗੇ। ਸਾਡੀ ਆਪਣੀ ਇੱਕ ਜਨਮ ਭੂਮੀ ਤੇ ਇੱਕ ਕਰਮ ਭੂਮੀ ਹੁੰਦੀ ਹੈ। ਇਹ ਸਾਡੀ ਆਪਣੀ ਜਨਮ ਭੂਮੀ ਹੈ ਜਿਸ ਦਾ ਸਾਨੂੰ ਪਿਆਰ ਹੈ ਤੇ ਅਸੀਂ ਆਪਣੀ ਜਨਮ ਭੂਮੀ ਦੇ ਲਈ ਹਮੇਸ਼ਾ ਤਤਪਰ ਹੈ ਤੇ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਕੇ ਉਹਨਾਂ ਨੂੰ ਕਿ ਤਾਂ ਕਿ ਹਰ ਇੱਕ ਵੀਰ ਨੂੰ, ਭੈਣ ਨੂੰ ਇਸ ਦਾ ਲਾਹਾ ਮਿਲ ਸਕੇ। ਸੋ ਇੱਕ ਵਾਰੀ ਫੇਰ ਸਾਰੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। Thank you.